ਬਾਈ ਵੱਡੇ ਸਟਾਰਾਂ ਨੂੰ ਤਾਂ ਸਾਰੀ ਸੁਪੋਰਟ ਕਰਦੇ ਹੋ ਤੇ ਬਾਈ ਦਾ ਗਾਣਾ ਆਇਆ, ਬਾਈ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾਗਾ ਤੇ ਬਾਈ ਦਾ ਬਹੁਤ ਘੈਂਟ ਗਾਣਾ ਦੀਪਕ ਢਿੱਲੋਂ ਨਾਲ ਆਇਆ। ਪਹਿਲਾਂ ਤਾਂ ਬਾਈ ਦੋ ਸ਼ਬਦ ਹੋ ਜਾਣ ਗਾਣੇ ਦੇ।
ਹੋ ਲਾ ਕੇ ਬੈਲੀ ਦੇ ਨਾਲ ਯਾਰੀ ਵੇ ਮੈਂ ਜਮਾ ਫਸ ਗਈ ਅੱਲ੍ਹੜ ਕੁਆਰੀ। ਹਾਏ ਲਾ ਕੇ ਬੈਲੀ ਦੇ ਨਾਲ ਯਾਰੀ ਵੇ ਮੈਂ ਜਮਾ ਫਸ ਗਈ ਅੱਲ੍ਹੜ ਕੁਆਰੀ। ਹਾਏ ਛੋਟੀ ਉਮਰ ਮਾਮਲੇ ਭਾਰੀ, ਛੋਟੀ ਉਮਰ ਮਾਮਲੇ ਭਾਰੀ ਵੇ ਸਦਰਾਂ ਰੁਲੀਆਂ ਨਾਰ ਦੀਆਂ। ਕਾਹਤੋਂ ਰਹਿਣਾ ਏ ਨਿੱਤ ਲੜਦਾ ਵੇ ਸਖੀਆਂ ਮਿਹਣੇ ਮਾਰਦੀਆਂ। ਕਾਹਤੋਂ ਰਹਿਣਾ ਏ ਨਿੱਤ ਲੜਦਾ ਵੇ ਸਖੀਆਂ ਮਿਹਣੇ ਮਾਰਦੀਆਂ। ਤੋਂ ਡਰਦੀਆਂ ਮਟਿਆਰੇ ਨੀ ਇੱਥੇ ਭੂਤ ਡੰਡੇ ਦੇ ਸਾਰੇ। ਹੋ ਕਾਹਤੋਂ ਡਰਦੀਆਂ ਮਟਿਆਰੇ ਨੀ ਇੱਥੇ ਭੂਤ ਡੰਡੇ ਦੇ ਸਾਰੇ। ਉਹ ਫੋਕੇ ਮਾਰਦੇ ਆ ਲਲਕਾਰੇ, ਹਾਏ ਫੋਕੇ ਮਾਰਦੇ ਆ ਲਲਕਾਰੇ ਨੀ ਡਾਂਗ ਮੋਰਾਂ ਵਿੱਚ ਧਰਦੇ ਆ। ਉਹ ਨਹੀਂ ਨਰਮ ਬੰਦੇ ਦਾ ਪੈਰਾ ਨੀ ਤਾਂ ਨਿੱਤ ਵਾਕੇ ਕਰਦੇ ਆ। ਉਹ ਨਹੀਂ ਨਰਮ ਬੰਦੇ ਦਾ ਪੈਰਾ ਨੀ ਤਾਂ ਨਿੱਤ ਵਾਕੇ ਕਰਦੇ ਆ।
ਇਹ ਬਾਈ ਕਿਹੜੇ ਚੈਨਲ ਤੋਂ ਰਿਲੀਜ਼ ਹੋਇਆਗਾ?
ਵੀਰੇ ਮਿਊਜ਼ਿਕ ਚੁਆਇਸ ਪ੍ਰੋ ਚੈਨਲ ਤੋਂ ਆਪਣਾ ਗਾਣਾ ਰਿਲੀਜ਼ ਹੋਇਆ, ਦੀਪਕ ਢਿੱਲੋਂ ਨਾਲ ਡਿਊਟ ਗਾਣਾ ਬਈ।
ਤੇ ਬਾਈ ਦੇ ਗਾਣੇ ਦਾ ਨਾਮ ਹੈਗਾ ਮਰਦ, ਤੇ ਤੁਸੀਂ YouTube ਦੇ ਉੱਤੇ ਸਰਚ ਕਰਕੇ ਦੇਖ ਸਕਦੇ ਹੋਗੇ। ਤੇ ਦੀਪਕ ਢਿੱਲੋਂ ਨਾਲ ਬਾਈ ਦਾ ਗਾਣਾ ਆਇਆ, ਬਾਈ ਮਾਨਸਾ ਤੋਂ ਬਿਲੋਂਗ ਕਰਦਾ, ਮਿਡਲ ਕਲਾਸ ਫੈਮਿਲੀ ਤੋਂ ਹੈ। ਕਿਸੇ ਚੰਗੇ ਸਿੰਗਰ ਨੂੰ ਤਾਂ ਆਪਾਂ ਸਾਰੀ ਸੁਪੋਰਟ ਕਰਦੇ ਹਾਂ ਤੇ ਬਾਈ ਦਾ ਗਾਣਾ ਤੁਸੀਂ YouTube ਤੇ ਜਾ ਕੇ ਸਰਚ ਕਰਕੇ ਦੇਖਿਓ ਇੱਕ ਵਾਰ, ਜੇ ਤੁਹਾਨੂੰ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ। ਬਾਈ ਦੀ ਕਲਮ ਬਹੁਤ ਵਧੀਆ, ਬਹੁਤ ਵਧੀਆ ਲਿਖਿਆ ਛੋਟੇ ਜਿਹੇ ਘਰ ਚੋਂ ਉੱਠ ਕੇ। ਤੇ ਜੇ ਤੁਹਾਨੂੰ ਗਾਣਾ ਵਧੀਆ ਲੱਗੂ ਫੇਰ ਸ਼ੇਅਰ ਕਰਿਓ। ਤੇ ਬਾਈ ਇੱਕ ਵਾਰੀ ਫੇਰ ਚੈਨਲ ਦਾ ਨਾਮ ਦੱਸ ਦੇ, ਕਿੱਥੇ ਰਿਲੀਜ਼ ਹੋਇਆਗਾ, ਕਿਹੜੇ ਚੈਨਲ ਤੇ?
ਬਾਈ ਮਿਊਜ਼ਿਕ ਚੁਆਇਸ ਪ੍ਰੋ ਚੈਨਲ ਤੋਂ ਆਪਣਾ ਗਾਣਾ ਰਿਲੀਜ਼ ਹੋਇਆ, ਦੀਪਕ ਢਿੱਲੋਂ ਨਾਲ ਡਿਊਟ ਬਾਈ, ਮਰਦ ਗਾ- ਮਰਦ ਗਾਣੇ ਦਾ ਨਾਮ ਹੈਗਾ ਭਰਾ।
ਠੀਕ ਆ ਬਾਈ, ਤੇ ਸਾਰੇ ਬਾਈ ਸੁਪੋਰਟ ਕਰਿਓ, ਸਰਚ ਕਰਕੇ ਇੱਕ ਵਾਰੀ ਜ਼ਰੂਰ ਦੇਖੋ, ਜੇ ਤੁਹਾਨੂੰ ਵਧੀਆ ਲੱਗਿਆ ਸ਼ੇਅਰ ਜ਼ਰੂਰ ਕਰ ਦਿਓ ਬਾਈ ਦਾ ਗਾਣਾ।
Thank you ਬਾਈ, ਧੰਨਵਾਦ।